ਹਾਂਜੀ, ਇਹ ਦੇਖੋ, ਮੱਛਰ ਮਾਰਨਾ ਇੰਨਾ ਸੌਖਾ ਵੀ ਨਹੀਂ, ਅੱਗ ਵੀ ਲੱਗ ਜਾਂਦੀ ਹੈ। ਜੱਸੀ, ਕਿੰਨਾ ਖਤਰਾ ਇਹ?
ਖਤਰਾ ਤਾਂ ਬਾਈ, ਮੋਟਰਸਾਈਕਲ ਨੂੰ ਵੀ ਅੱਗ ਲੱਗ ਸਕਦੀ ਹੈ।
ਓਕੇ, ਮੋਟਰਸਾਈਕਲ ਨੂੰ ਵੀ ਅੱਗ ਲੱਗ ਸਕਦੀ ਆ। ਝੰਡਾ ਸਿੰਘ, ਖਤਰੇ ਵਾਲਾ ਕੰਮ ਆ।
ਤਾਂ ਮੈਂ ਪੱਲੀ ਨਹੀਂ ਕੱਢਦਾ ਇਹਨੂੰ।
ਕੰਮ ਵਧੀਆ ਕਹਿਣਾ ਸੌਖਾ, ਪਰ ਜਿਹੜਾ ਕਰਦਾ ਉਹਦੇ ਲਈ ਦੇਖੋ।
ਜਾਨ ਮੁੱਠੀ ਚ ਲਈ ਫਿਰਦਾ ਬਾਈ।
ਹੂੰ ਪਟਾਕਾ, ਕਿਉਂਕਿ ਪੈਟਰੋਲ ਵੀ ਪੈਂਦਾ ਨਾ, ਤੇ ਅੱਗ ਮਿੰਟ 'ਚ ਫੜਿਆ ਤਾਂ ਦੂਜੀ ਵਾਰੀ ਹੋ ਗਿਆ ਆਪਣੇ ਨਾਲ ਹਨਾ ਇਹ ਅੱਗ ਵਾਲਾ ਕੰਮ। ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਹੈ ਜੀ?
ਮੱਛਰ ਮਾਰ ਰਹੇ ਆ ਤੁਹਾਡੀ ਗਲੀ 'ਚ?
ਵਧੀਆ ਵਧੀਆ, ਬਹੁਤ ਲਾਇਆ ਤਾਂ ਬਹੁਤ ਨੇਕੀ ਦਾ ਕੰਮ ਹੈ।
ਹਾਂ, ਰਾਤ ਨੂੰ ਨੀਂਦ ਵਧੀਆ ਆਉਂਦੀ ਹੈ ਨਾ।
ਤੁਸੀਂ ਨਹੀਂ ਕਰੇਂਗੇ, ਤੁਸੀਂ ਨਹੀਂ ਕਰੇਂਗੇ, ਹੋਰ ਕੌਣ ਕਰੂਗਾ ਜੀ?
ਇਹ ਤਾਂ ਹੈ।
ਠੀਕ ਹੈ, ਇਹਦਾ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ।
ਸਹੀ ਹੈ। ਓਕੇ, ਮੱਛਰ ਮਾਰਨਾ।
ਹਾਂ, ਮੱਛਰ ਮਾਰਨਾ, ਹਾਂ।
ਅੱਛਾ।
ਔਰ ਜਿੱਥੇ ਦੇਖਿਆ ਉੱਥੇ ਆਪਣਾ ਡੀਜ਼ਲ ਗੇਰਤਾ ਮਾੜਾ ਜਿਹਾ ਚਾਰ ਤੋਂ ਕੇ।
ਇਹਦਾ- ਓਕੇ।
ਹੈ ਜੀ।
ਸਹੀ ਗੱਲ ਆ।
ਹਾਂ, ਬਿਮਾਰੀ ਨਹੀਂ ਫੈਲੂਗੀ, ਡੇਂਗੂ ਨਹੀਂ ਫੈਲੂਗਾ।
ਸਹੀ ਆ। ਪਹਿਲਾਂ ਤੁਹਾਡਾ ਨਾਮ ਦੱਸੋ, ਇੰਟਰੋਡਕਸ਼ਨ ਦਿਓ।
ਮੇਰਾ ਨਾਮ ਹਾਕਮ ਖਾਨ ਹੈ ਜੀ, ਮੈਂ ਆਮ ਆਮ ਆਦਮੀ ਪਾਰਟੀ ਦਾ ਵਰਕਰ ਹਾਂ ਜੀ।
ਕੱਟੜ।
ਕੱਟੜ ਹੈ ਨਾ।
ਲੈ ਕੇ ਕੌਣ ਗਿਆ ਸੀ ਸਭ ਤੋਂ ਪਹਿਲਾਂ?
ਹੈ ਤੁਸੀਂ ਉਹ ਲੈ ਕੇ ਗਏ ਤੇ।
ਭਗਵੰਤ ਮਾਨ ਦੇਖਣ।
ਭਗਵੰਤ ਮਾਨ, ਹਾਂ ਜੀ।
ਪਿੰਡ ਚ ਲੈ ਲਏ।
ਪਿੰਡ ਚ ਲੈ ਲਏ ਜੀ।
ਦੋ ਹਜ਼ਾਰ ਸਤਾਰਾਂ ਚ।
ਉਸ ਤੋਂ ਬਾਅਦ ਫਿਰ ਜਲੰਧਰ ਗਏ ਜੀ।
ਹਾਂ।
ਉਹ ਤੋਂ ਬਾਅਦ ਫਿਰ ਪਟਿਆਲੇ ਗਏ ਜੀ।
ਜਾਂਦੇ ਹੀ ਰਹਿੰਦੇ ਆ।
ਜਾਂਦੇ ਹੀ ਰਹਿੰਦੇ ਆ ਬਸ ਜਿੱਥੇ ਟਾਈਮ ਲੱਗਦਾ।
ਚਲੋ ਠੀਕ ਹੈ ਜੀ।
ਬਾਕੀ ਫਿਰ ਤੁਹਾਡੇ ਨਾਲ ਹੀ ਖੜੇ ਆ, ਕੋਈ ਗੱਲ ਨਹੀਂ।
DC KHAROD, ਪਿੰਡ ਫੱਗਣ ਮਾਜਰਾ, ਸਾਡੇ ਸਾਰੇ ਹੀ ਨੇ ਆਪਣੇ ਆ ਜਵਾਕ ਵੀ ਸਾਡੀ ਨੇ ਅੱਜ ਕੱਲ ਟੀਮ ਨਵੀਂ।